ਧੰਨਵਾਦ ਪ੍ਰਧਾਨ ਜੀ। ਜੈ ਭੀਮ, ਜੈ ਭਾਰਤ। ਸਾਥੀਓ, ਅੱਜ ਪ੍ਰਧਾਨ ਸ਼੍ਰੀ ਸੰਨੀ ਦਾਨਵ ਜੀ, ਉਹਨਾਂ ਦੀ ਰਹਿਨੁਮਾਈ ਥੱਲੇ ਹੁੰਦੇ ਆ ਇਹ ਜੋ ਜੁਆਇਨਿੰਗ ਹੈ, ਤੇ ਮੈਂ ਅੱਜ ਦੇ ਇਸ ਦਿਹਾੜੇ ਦੇ ਉੱਤੇ ਅੰਬੇਡਕਰ ਸਮਾਜ ਦਲ ਵੱਲੋਂ ਭੈਣ ਜੀਆਂ ਬੈਠੀਆਂ ਨੇ, ਮੈਂ ਉਹਨਾਂ ਨੂੰ ਵਧਾਈ ਦੇਣਾ ਚਾਹੁੰਦਾ। ਤੇ ਅੱਜ ਦਾ ਜਿਹੜਾ ਇਹ ਦਿਹਾੜਾ ਬੜੀ ਖੁਸ਼ੀ ਦਾ ਹੈ। ਕੀਆਂ ਕੀਤੀਆਂ ਨੇ, ਉਹ ਮੈਂ ਤੁਹਾਨੂੰ ਸਾਡੀ ਉਜਾਗਰ ਕਰਾਂਗਾ ਕਿ ਸਾਡਾ ਅੰਬੇਡਕਰ ਸਮਾਜ ਦਾ ਔਰ ਕਿਸ ਤਰ੍ਹਾਂ ਬਹੁਤ ਹੀ ਵਧੀਆ ਅੱਛੇ ਅੱਛੇ ਕੰਮ ਕਰਦੇ ਪਏ ਨੇ ਅੰਬੇਡਕਰ ਸਮਾਜ ਦਲ ਦੇ। ਔਰ ਰਾਸ਼ਟਰੀ ਪ੍ਰਧਾਨ ਜੀ ਸ੍ਰੀ ਸੰਨੀ ਦਾਨਵ ਜੀ ਚੌਵੀ ਓਵਰ ਕੰਮ ਕਰ ਰਹੇ ਨੇ ਸਮਾਜ ਦਾ ਔਰ ਲੋਕਾਂ ਦਾ। ਜਿਹੜੇ ਲੋਕਾਂ ਦੇ ਨਾਲ ਕਿਸੇ ਵੀ ਜਗ੍ਹਾ ਤੇ ਧੱਕਾ ਹੁੰਦਾ ਹੈ, ਉਸ ਧੱਕੇ ਨੂੰ ਰੋਕਣ ਦੇ ਲਈ ਅੰਬੇਡਕਰ ਸਮਾਜ ਦਾ ਉਪਰਾਲਾ ਕੀਤਾ। ਹਰ ਸਾਲ ਦੇ ਵਿੱਚ ਕਿੰਨੀ ਹੀ ਗਰੀਬ ਲੜਕੀਆਂ ਦੀ ਸ਼ਾਦੀ ਕਰਾਈ ਜਾਂਦੀ ਹੈ ਔਰ ਉਹਦੇ ਨਾਲ ਨਾਲ ਸੋਲਾਂ ਬੱਚੇ ਅਡਾਪਟ ਕੀਤੇ ਹੋਏ ਨੇ। ਉਹਦੇ ਨਾਲ ਨਾਲ ਕਿਸੇ ਦੇ ਨਾਲ ਵੀ ਕੋਈ ਇਹੋ ਜਿਹੀ ਘਟਨਾ ਵਾਪਰਦੀ ਹੈ ਸਾਥੀਓ, ਤੇ ਉਹਦੇ ਲਈ ਵੀ ਸਾਡੇ ਰਾਸ਼ਟਰੀ ਪ੍ਰਧਾਨ ਤੱਤੇ ਖੜੇ ਹੁੰਦੇ ਨੇ। ਪਿੱਛੇ ਖਾਸਾ ਦੇ ਇੱਥੇ ਬੱਚਾ ਦਾਖਲ ਹੋਇਆ ਔਰ ਉਸ ਬੱਚੇ ਦੀ ਡੈਥ ਹੋ ਗਈ ਸੀ। ਉਹਦੇ ਬਾਵਜੂਦ ਵੀ, ਉਸ ਡੈਥ ਹੋਣ ਦੇ ਬਾਵਜੂਦ ਅਮਨਦੀਪ ਹਸਪੀਟਲ ਸੀ ਜਿਹੜਾ, ਉਹ ਡੈੱਡ ਬੋਡੀ ਨਹੀਂ ਦੇ ਰਿਹਾ ਸੀ। ਉਹਦੇ ਨਾਲ ਨਾਲ ਇੱਕ ਲੱਖ ਰੁਪਇਆ ਉਹਨਾਂ ਦੀ ਕਿਰਿਆ ਕਰਨ ਦੇ ਲਈ ਰਾਸ਼ਨ ਵੀ ਉਹਨਾਂ ਨੇ ਪ੍ਰੋਵਾਈਡ ਕਰਾਇਆ ਨੇ। ਉਹਨਾਂ ਦਾ ਇੰਨਾ ਸਾਥ ਦਿੱਤਾ ਕਿ ਮੈਂ ਤੁਹਾਨੂੰ ਬਿਆਨ ਨਹੀਂ ਕਰ ਸਕਦਾ। ਕਹਿਣ ਦਾ ਮਤਲਬ ਇਹ ਹੈ ਕਿ ਵੀ ਅੰਬੇਡਕਰ ਸਮਾਜ ਨਾਲ ਜਿਹੜੇ ਵੀ ਸਾਥੀ ਜੁੜਦੇ ਨੇ, ਉਹਦੇ ਨਾਲ ਨਾਲ ਉਹ ਲੋਕ ਤਨ ਔਰ ਮਨ ਔਰ ਧਨ ਦੇ ਨਾਲ ਕੰਮ ਕਰਦੇ ਨੇ, ਤਿਆਰ ਹੋ ਜਾਂਦੇ ਨੇ ਸਾਥੀਓ। ਔਰ ਮੈਨੂੰ ਇੰਨੀ ਵੱਡੀ ਖੁਸ਼ੀ ਹੈ ਕਿ ਜਿਹੜੇ ਲੋਕ ਅੰਬੇਡਕਰ ਸਮਾਜ ਦਲ ਦੇ ਨਾਲ ਜੁੜ ਕੇ ਕੰਮ ਕਰਦੇ ਪਏ ਨੇ, ਅੰਬੇਡਕਰ ਸਮਾਜ ਦਲ ਦੀ ਤਾਕਤ ਨੂੰ ਵਧਾ ਰਹੇ ਨੇ ਸਾਥੀਓ, ਤੇ ਮੈਂ ਉਹਨਾਂ ਸਾਥੀਆਂ ਦਾ ਵੀ ਆਪਣੇ ਵੱਲੋਂ ਤਹਿ ਦਿਲ ਨਾਲ ਸ਼ੁਕਰੀਆ ਅਦਾ ਕਰਦਾ ਸਾਥੀਓ। ਤੇ ਅੱਜ ਜਿਹੜਾ ਇਹ ਅੱਜ ਭੈਣ ਜੀ ਜੁਆਇਨਿੰਗ ਕਰਨ ਜਾ ਰਹੇ ਨੇ, ਸਾਨੂੰ ਬੜੀ ਖੁਸ਼ੀ ਦੀ ਗੱਲ ਹੈਗੀ ਹੈ। ਔਰ ਸਾਥੀਓ, ਇਹਦੇ ਨਾਲ ਨਾਲ ਸਾਡੀ ਤਾਂ ਸਾਰੇ ਸਾਥੀਆਂ ਨੂੰ ਕਹਾਂਗਾ ਕਿ ਆਪਣਾ ਜੁੜ ਕੇ ਆਪਣਾ ਸਾਥ ਦੇਣ ਔਰ ਆਪਣਾ ਜਿੰਨੀ ਵੀ ਤਾਕਤ ਹੈਗੀ ਹੈ, ਉਹ ਅੰਬੇਡਕਰ ਸਮਾਜ ਦਲ ਦੇ ਨਾਲ ਜੁੜ ਕੇ, ਨਾਲ ਲੱਗ ਕੇ, ਮੋਢੇ ਨਾਲ ਮੋਢਾ ਕੰਮ ਕਰਨ ਸਾਥੀਓ। ਜੈ ਭੀਮ, ਜੈ ਭਾਰਤ।
ਧੰਨਵਾਦ ਸਾਡੇ ਅੰਬੇਦਕਰ ਜੀ, ਰਮੇਸ਼ ਮੇਸ਼ਾ ਜੀ, ਸੋਨੂ ਜੀ, ਸੈਮ ਜੀ ਔਰ ਹੀਰਾ ਸੰਧੂ ਜੀ, ਜੋ ਕਿ ਕਾਂਗਰਸ ਤੋਂ ਨੇਤਾ ਨੇ ਆਪਣੇ, ਹੋਰ ਵੀਰ ਆਪਣੇ ਸਾਥੀ ਬਹੁਤ ਪਹੁੰਚੇ ਹੋਏ ਨੇ। ਮੈਂ ਉਹਨਾਂ ਦਾ ਇੱਥੇ ਆਉਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਸਵਾਗਤ ਕਰਦਾ, ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ। ਮੈਂ ਸਾਥੀਓ ਤੁਹਾਨੂੰ ਦੱਸਦਾ ਕਿ ਸਾਡੇ ਸੰਗਠਨ ਦੇ ਵਿੱਚ ਬਹੁਤ ਹੋਣਹਾਰ ਸਾਡੇ ਵੀਰ ਭੈਣਾਂ ਕੰਮ ਕਰ ਰਹੇ ਨੇ ਔਰ ਇਸ ਸੰਗਠਨ ਦੇ ਵਿੱਚ ਕਿਸੇ ਵੀ ਜਾਤ ਪਾਤ ਕੋਈ ਫਿਰਕਾ ਪ੍ਰਸਤੀ ਕੋਈ ਨਹੀਂ, ਜਿਹਦੇ ਵਿੱਚ ਕਿ ਹਰ ਜਾਤੀ ਵਰਗ ਦਾ ਲੋਕ ਹੈ ਔਰ ਕੋਈ ਛੋਟਾ, ਕੋਈ ਵੱਡਾ, ਕੋਈ ਅਮੀਰ, ਕੋਈ ਗਰੀਬ ਨਹੀਂ, ਹਰ ਤਰ੍ਹਾਂ ਦੇ ਸਾਥੀ ਸਾਡੇ ਨਾਲ ਕੰਮ ਕਰਦੇ ਜੁੜੇ ਹੋਏ ਆ ਔਰ ਹਰ ਪਾਰਟੀ ਦੇ ਸਮਾਜ ਦਲ ਨੂੰ ਹੀ ਅਹਿਮੀਅਤ ਦਿੱਤੀ ਜਾਂਦੀ ਹੈ, ਕਿਉਂਕਿ ਅਗਰ ਸਾਡਾ ਸੰਗਠਨ ਮਜ਼ਬੂਤ ਹੋਏਗਾ ਤੇ
ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ। ਪਹਿਲਾਂ ਆਪਣੇ ਵੱਲੋਂ ਜੈ ਭਾਰਤ, ਜੈ ਭੀਮ ਜੀ। ਤੇ ਮੇਰੇ ਦੱਸਣ ਦੀ ਤੇ ਜ਼ਿਆਦਾ ਲੋੜ ਹੀ ਨਹੀਂ ਹੈ, ਜੋ ਓਮੀ ਭਾਜੀ ਪਹਿਲਾਂ ਦੱਸ ਗਏ ਆ, ਉਹਨਾਂ ਨੇ ਸਾਰੀ ਗੱਲ ਵਿਸਤਾਰ ਚ ਦੱਸਤੀ ਹੈ। ਤੇ ਮੈਂ ਨੀਲਮ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ ਇਸ ਜਿਹਦੇ ਵਿੱਚ ਤਕਰੀਬਨ ਜਿੰਨੇ ਵੀ ਹੈ ਮੈਂਬਰ ਪਰਿਵਾਰ ਤੇ ਇਹ ਉਸੇ ਵੇਲੇ ਹਾਜ਼ਰ ਹੁੰਦੇ ਹਨ। ਤੇ ਇੰਨਾ ਹੀ ਸ਼ਬਦਾਂ ਦੇ ਨਾਲ ਮੈਂ ਨੀਲਮ ਜੀ ਨੂੰ ਬਹੁਤ ਬਹੁਤ ਦੁਬਾਰਾ ਵਧਾਈ ਦਿੰਦਾ ਵਾਂ ਤੇ ਸਾਡੇ ਰਾਸ਼ਟਰੀ ਅਧਿਅਕਸ਼ ਜੀ ਨੂੰ ਇੱਕ ਇਹ ਵੀ ਵਧਾਈ ਦਿੰਦਾ ਹਾਂ ਕਿ ਉਹ ਰੋਜ਼ ਨਵੇਂ ਤੋਂ ਨਵੇਂ ਇੱਕ ਗੁਲਦਸਤਾ ਮਤਲਬ ਤਿਆਰ ਹੋ ਗਿਆ ਤੇ ਇੱਕ ਹੋਰ ਉਹਨਾਂ ਨੇ ਇੱਕ ਹੋਰ ਵਧੀਆ ਫੁੱਲ ਜੋੜ ਲਿਆ। ਜੈ ਭਾਰਤ, ਜੈ ਭੀਮ।
ਧੰਨਵਾਦ।
ਜੈ ਭੀਮ, ਜੈ ਭਾਰਤ। ਸਾਥੀਓ,
ਰਮੇਸ਼ ਗਿੱਲ ਜੀ ਸਾਡੇ ਪੰਜਾਬ ਉਪ ਪ੍ਰਧਾਨ ਔਰ ਸਾਡੇ ਇੰਪਲਾਈ ਸੈੱਲ ਦੇ ਪੰਜਾਬ ਚੇਅਰਮੈਨ, ਉਹਨਾਂ ਨੂੰ ਵੀ ਬੇਨਤੀ ਹੈ। ਮੁੱਖ ਸਲਾਹਕਾਰ, ਪੰਜਾਬ ਮੁੱਖ ਸਲਾਹਕਾਰ ਨਰਿੰਦਰ ਜੀ ਨੂੰ ਬੇਨਤੀ ਹੈ ਵੀ ਆ ਜਾਣ, ਬਾਊ ਜੀ ਆ ਜਾਣ ਮੰਚ ਦੇ ਉੱਤੇ। ਫੋਟੋ ਕਰਾ ਹੁੰਦਾ ਜਿਹਦਾ ਪਰਿਵਾਰ 'ਚ ਜਿਹੜਾ ਬੱਚਾ ਜ਼ਿਆਦਾ ਕਹਿਣਾ ਮੰਨੇ, ਉਹ ਮਾਂ ਪਿਓ ਨੂੰ ਜ਼ਿਆਦਾ ਚੰਗਾ ਲੱਗਦਾ। ਤਾਂ ਰਮੇਸ਼ ਗਿੱਲ ਜੀ ਦਾ ਬੜਾ ਯੋਗਦਾਨ ਹੈ, ਬਹੁਤ ਸਹਿਯੋਗ ਹੈ ਸਾਰਿਆਂ ਦਾ ਹੈ, ਪਰ ਇਹਨਾਂ ਦਾ।
ਰਮੇਸ਼ ਗਿੱਲ ਜੀ ਸਾਡੇ ਪੰਜਾਬ ਉਪ ਪ੍ਰਧਾਨ ਔਰ ਸਾਡੇ EMPLOYEE cell ਦੇ ਪੰਜਾਬ ਚੇਅਰਮੈਨ, ਉਹਨਾਂ ਨੂੰ ਵੀ ਬੇਨਤੀ ਹੈ। ਮੁੱਖ ਸਲਾਹਕਾਰ, ਪੰਜਾਬ ਮੁੱਖ ਸਲਾਹਕਾਰ ਨਰਿੰਦਰ ਜੀ ਨੂੰ ਬੇਨਤੀ ਹੈ, ਉਹ ਵੀ ਆ ਜਾਣ। ਬਾਊ ਜੀ ਆ ਜਾਣ ਮੰਚ ਉੱਤੇ। ਮੁਕੇਸ਼ ਭੱਟੀ ਸਾਹਿਬ, ਬੇਨਤੀ ਕਰਾਂਗੇ ਜੀ ਬਾਬੂ ਕਿਸ਼ਨ ਲਾਲ ਜੀ ਵੀ ਮੰਚ ਤੇ ਆ ਜਾਣ। ਔਰ ਮੈਂ ਸਨੀ ਦਾਨਵ, ਰਾਸ਼ਟਰੀ ਅੰਬੇਡਕਰ ਸਮਾਜ ਦਲ ਭਾਰਤ। ਔਰ ਦੁਨੀਆ ਦੇ ਵਿੱਚ ਕੋਈ ਐਸਾ ਕੰਮ ਨਹੀਂ ਹੈ ਜਿੱਥੇ ਅੱਜ ਨਾਰੀ ਜਿਹੜੀ ਆ ਮੱਲਾਂ ਨਹੀਂ ਮਾਰਦੀ ਪਈ। ਹਰ ਖੇਤਰ ਦੇ ਵਿੱਚ ਨਾਰੀ ਅੱਗੇ ਆ ਔਰ ਵਿਸ਼ੇਸ਼ ਤੌਰ ਤੇ ਕੋਈ ਵੀ ਜਥੇਬੰਦੀ ਹੋਵੇ ਜਿੱਥੇ ਨਾਰੀ ਸਮਰਥਨ ਮਿਲ ਜਾਂਦਾ ਹੈ, ਮੈਂ ਸਮਝਦਾ ਉਹ ਚੜ੍ਹਦੀ ਕਲਾ 'ਚ ਰਹਿੰਦਾ। ਔਰ ਜਿਹੜਾ ਸਾਡਾ ਸੰਗਠਨ ਆ, ਉਹਦਾ ਕੰਮ ਹੀ ਮਾਨਵਤਾ ਦੀ ਸੇਵਾ ਦਾ ਹੈ। ਲੋਕਾਂ ਦੀ ਮਦਦ ਕਰਨੀ ਆ, ਬੇਸਹਾਰਾ ਲੋਕਾਂ ਦਾ ਸਹਾਰਾ ਬਣਨਾ ਆ, ਲੋਕਾਂ ਦੀ ਆਵਾਜ਼ ਬਣਨ ਦਾ ਕੰਮ ਆ। ਜੇ ਕਿਸੇ ਨੇ ਧੱਕੇਸ਼ਾਹੀ, ਉਹਦਾ ਆਵਾਜ਼ ਬਣਨਾ। ਮੈਂ ਆਪਣੇ ਵੱਲੋਂ ਔਰ ਪੂਰੀ ਟੀਮ ਵੱਲੋਂ ਅੱਜ ਭੈਣ ਨੀਲਮ ਕੁਮਾਰੀ ਜੀ ਨੂੰ ਜ਼ਿਲ੍ਹਾ ਪ੍ਰਧਾਨ ਘੋਸ਼ਿਤ ਕਰਨ ਤੇ ਬੜਾ ਮਾਣ ਮਹਿਸੂਸ ਕਰ ਰਿਹਾ ਔਰ ਬਹੁਤ ਬਹੁਤ ਮੁਬਾਰਕਬਾਦ ਪੇਸ਼ ਕਰਦਾ। ਨਾਲ ਦੇ ਨਾਲ ਇਹ ਆਸ ਕਰਦਾ ਕਿ ਜਿੱਡੀ ਵੱਡੀ ਇਹ ਜ਼ਿੰਮੇਵਾਰੀ ਹੈ ਪੂਰੇ ਜ਼ਿਲ੍ਹੇ ਦੀ, ਇਹ ਤਨ ਮਨ ਦੇ ਨਾਲ ਲੋਕਾਂ ਦੀ ਇਮਾਨਦਾਰੀ ਨਾਲ ਸੇਵਾ ਕਰਕੇ ਲੋਕਾਂ ਦੇ ਹੱਕਾਂ ਦੀ ਗੱਲ ਕਰਨਗੇ। ਜੈ ਭੀਮ, ਜੈ ਭਾਰਤ।
ਅੱਜ ਇੱਕ ਬੜੀ ਵੱਡੀ ਤੁਹਾਨੂੰ ਜ਼ਿੰਮੇਵਾਰੀ ਮਿਲ ਰਹੀ ਹੈ, ਕਿਵੇਂ ਅ, ਕ- ਕੰਮ ਕਰੋਗੇ ਤੇ ਆਪਣਾ ਨਾਮ ਦੱਸ ਕੇ ਥੋੜ੍ਹਾ ਦੱਸੋ।
ਮੈਂ ਨਹੀਂ
ਮੈਂ ਨੀਲਮ ਕੁਮਾਰੀ, ਜੈ ਭੀਮ, ਜੈ ਭਾਰਤ। ਮੈਂ ਬਹੁਤ ਖੁਸ਼ ਹਾਂ ਜੋ ਮੈਨੂੰ ਮੌਕਾ ਦਿੱਤਾ ਹੈ ਅਤੇ ਮੈਂ ਵੱਧ ਤੋਂ ਵੱਧ ਚੜ੍ਹ ਕੇ ਮਤਲਬ ਹਿੱਸਾ ਲਵਾਂਗੀ, ਕੰਮ ਕਰਾਂਗੀ ਵਧੀਆ ਤਰੀਕੇ ਨਾਲ ਅਤੇ ਹਰ ਇੱਕ ਦੀ ਇੱਜ਼ਤ ਕਰਾਂਗੀ, ਲੋਕਾਂ ਦੀ ਸੇਵਾ ਕਰਾਂਗੀ।
ਲੋਕਾਂ ਦੀ ਸੇਵਾ। ਜੈ ਭੀਮ।
ਜੈ ਭੀਮ, ਜੈ ਭਾਰਤ।
ਦੇਖਿਆ ਜਾਵੇ ਤਾਂ ਸਮਾਜ ਦੇ ਵਿੱਚ ਬੜਾ ਕੁਝ ਵਿਚਰਨਾ ਪੈਂਦਾ, ਜਿਵੇਂ ਕਿ ਕੋਈ ਅੱਗੇ ਲੱਗਦਾ ਤਾਂ ਉਹਦੇ ਸਮਾਜ ਦੀ ਜ਼ਿੰਮੇਵਾਰੀ ਵੱਧ ਜਾਂਦੀ ਹੈ। ਆਮ ਲੋਕਾਂ ਨੂੰ ਮੁਸ਼ਕਲਾਂ ਦਾ ਜਿਹੜਾ ਕਿ ਸਾਹਮਣਾ ਕਰਨਾ ਪੈਂਦਾ, ਉਹ ਤੁਹਾਡੇ ਕੋਲ ਮੁਸ਼ਕਲਾਂ ਲੈ ਕੇ ਆਉਣਗੇ, ਤੁਸੀਂ ਉਹਨਾਂ ਦਾ ਕਿਵੇਂ ਹੱਲ ਕਰੋਗੇ, ਕਿਵੇਂ ਸਮਾਜ ਦੇ ਵਿੱਚ ਵਿਚਰੋਗੇ?
ਅਸੀਂ ਬੜੇ ਪਿਆਰ ਨਾਲ ਉਹਨਾਂ ਦਾ ਹੱਲ ਕਰਾਂਗੇ ਅਤੇ ਬਹੁਤ ਤੌਰ ਤਰੀਕੇ ਨਾਲ, ਵਧੀਆ ਤਰੀਕੇ ਨਾਲ ਉਹਨਾਂ ਨੂੰ ਮਤਲਬ ਨਾਲ ਲੈ ਕੇ ਚੱਲਾਂਗੇ।
ਠੀਕ ਹੈ, ਠੀਕ ਹੈ ਜੀ। ਕਹਿਣਾ ਚਾਹੋਗੇ, ਅੱਜ ਇੱਕ ਅ, ਖਾਸ ਵਧੀਆ ਪ੍ਰੋਗਰਾਮ ਹੋਇਆ ਜਿਹਦੇ ਵਿੱਚ ਇੱਕ ਮਹਿਲਾ ਨਾਰੀ ਨੂੰ ਤੁਸੀਂ ਇੱਕ ਜ਼ਿੰਮੇਵਾਰੀ ਦੇ ਕੇ ਜਾ ਰਹੇ ਹੋ?
ਜੈ ਭੀਮ, ਜੈ ਭਾਰਤ ਸਾਥੀਓ। ਜਿਸ ਤਰ੍ਹਾਂ ਕਿ ਅੱਜ ਰਾਸ਼ਟਰੀ ਪ੍ਰਧਾਨ ਜੀ ਜੀ ਦੇ ਦਿਸ਼ਾ ਨਿਰਦੇਸ਼ 'ਤੇ ਸ਼੍ਰੀਮਤੀ ਨੀਲਮ ਕੁਮਾਰੀ ਜੀ ਨੂੰ ਅੱਜ ਮਹਿਲਾ ਮੋਰਚਾ ਅੰਮ੍ਰਿਤਸਰ ਪ੍ਰੈਜ਼ੀਡੈਂਟ ਜਿਹੜਾ ਲਗਾਇਆ ਗਿਆ ਓ ਬੀ ਸੀ ਦਾ, ਔਰ ਸਾਨੂੰ ਆਸ ਹੈ ਕਿ ਇਹ ਪੂਰੀ ਇਮਾਨਦਾਰੀ ਦੇ ਨਾਲ ਇਸ ਸਮਾਜ ਦੇ ਪ੍ਰਤੀ ਅਤੇ ਗਰੀਬ ਜਨਤਾ ਦੇ ਪ੍ਰਤੀ ਇਹ ਪੂਰੀ ਉਹਨਾਂ ਦੇ ਉਮੀਦ 'ਤੇ ਉਤਰਨਗੇ।
ਪ੍ਰਧਾਨ, ਕੀ ਹੋਰ ਜ਼ਿਲ੍ਹਿਆਂ ਵਿੱਚ ਵੀ ਤੁਸੀਂ ਕਿਵੇਂ ਵਾਰਡ ਵਾਈਜ਼ ਵੀ ਬਣਾਓਗੇ ਜਾਂ ਜ਼ਿਲ੍ਹਿਆਂ ਵਾਈਜ਼ ਬਣਾਓਗੇ, ਕਿਵੇਂ ਬਣਾਓਗੇ, ਤੁਹਾਡਾ ਕਿਵੇਂ ਦਾ ਸਿਸਟਮ ਚੱਲੂਗਾ ਅੱਗੇ?
ਪਹਿਲਾਂ ਤਾਂ ਜਿਹੜੇ ਮੈਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ ਪੰਜਾਬ ਪ੍ਰਧਾਨ ਓ ਬੀ ਸੀ ਸੈੱਲ ਦੀ, ਹਰ ਜ਼ਿਲ੍ਹੇ ਦੇ ਵਿੱਚ ਅਸੀਂ ਇੱਕ ਡਿਸਟ੍ਰਿਕਟ ਪ੍ਰੈਜ਼ੀਡੈਂਟ, ਉਹਨਾਂ ਦੀ ਪੂਰੀ ਟੀਮ ਤਿਆਰ ਕਰਕੇ, ਔਰ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਹਲਕਾ ਵਾਈਜ਼ ਜਿਹੜਾ ਹੁੰਦਾ ਵਾ, ਉਹ ਵੀ ਅਸੀਂ ਉਹ ਟੀਮ ਤਿਆਰ ਕਰਾਂਗੇ, ਕਿਉਂਕਿ ਅੰਬੇਦਕਰ ਸਮਾਜ ਦਾ ਇੱਕ ਐਸਾ ਦਲ ਹੈ ਜਿਹਨੇ ਗਰੀਬ ਜਨਤਾ ਦੇ ਹੱਕ ਦੇ ਵਿੱਚ ਹਮੇਸ਼ਾ ਹਰਦਮ ਦਿਨ ਰਾਤ ਸੇਵਾ ਲਈ ਖੜ੍ਹਾ ਵਾ।
ਤੇ ਘਰ ਘਰ ਜਾ ਕੇ ਜਿਨ੍ਹਾਂ ਦੇ ਕੰਮ ਨਹੀਂ ਹੁੰਦੇ, ਜਿਨ੍ਹਾਂ ਦੇ ਮਤਲਬ ਬਹੁਤ ਜ਼ਿਆਦਾ ਗਰੀਬ ਨੇ, ਉਹ ਵਿਆਹ ਨਹੀਂ ਬੱਚਿਆਂ ਦੇ ਹੁੰਦੇ, ਉਹ ਵਿਆਹ ਵੀ ਕਰਵਾਉਂਦੇ ਨੇ। ਜੇ ਕੋਈ ਮਰਗ ਹੋ ਜਾਂਦੀ, ਬਹੁਤ ਜ਼ਿਆਦਾ ਗਰੀਬ ਨੇ, ਉੱਥੇ ਵੀ ਜਾ ਕੇ ਉਹਨਾਂ ਦਾ ਸੰਸਕਾਰ ਦਾ ਸਮਾਨ। ਅਮਿਤ ਜੀ, ਇਹ ਵੀ ਉਹਨਾਂ ਦੇ ਨਾਲ ਇਦਾਂ ਹੀ ਸੇਵਾ ਕਰ ਰਹੇ ਨੇ। ਸਾਡਾ ਸੰਗਠਨ ਬਹੁਤ ਵਧੀਆ ਤਿਆਰ ਹੋ ਰਿਹਾ ਹੈ ਜੀ। ਜੈ ਭੀਮ, ਜੈ ਭਾਰਤ।
ਜੈ ਭਾਰਤ ਸਾਥੀਓ, ਅੱਜ ਅੰਬੇਦਕਰ ਸਮਾਜ ਦਲ ਵੱਲੋਂ ਨੀਲਮ ਕੁਮਾਰੀ ਜੀ ਨੂੰ ਜੋ ਨਿਯੁਕਤੀ ਪੱਤਰ ਦਿੱਤਾ ਜਾ ਰਿਹਾ, ਡਿਸਟ੍ਰਿਕਟ ਮਹਿਲਾ ਮੋਰਚਾ ਪ੍ਰੈਜ਼ੀਡੈਂਟ ਐਸਸੀ ਸਮਾਜ ਵੱਲੋਂ, ਓਬੀਸੀ ਮੋਰਚੇ ਵੱਲੋਂ ਇਹਨਾਂ ਨੂੰ ਅੱਜ ਜ਼ਿਲ੍ਹੇ ਦਾ ਮਹਿਲਾ ਮੋਰਚੇ ਦਾ ਪ੍ਰਧਾਨ ਬਣਾਇਆ ਜਾ ਰਿਹਾ ਔਰ ਮੈਂ ਇਹਨਾਂ ਨੂੰ ਬਹੁਤ ਹੀ ਮੁਬਾਰਕਬਾਦ ਦਿੰਦਾ ਔਰ ਸਾਨੂੰ ਆਸ ਹੈ ਕਿ ਇਹ ਪੂਰਾ ਸੰਗਠਨ ਦੀ ਮਦਦ ਕਰਨਗੇ।
ਰਾਸ਼ਟਰੀ ਪ੍ਰਧਾਨ ਸੰਨੀ ਦਾਨਵ ਜੀ, ਉਹ ਆਪ ਜੀ ਦੇ ਰੂਬਰੂ ਹੋਣਗੇ। ਸੰਨੀ ਦਾਨਵ ਜੀ।
ਧੰਨਵਾਦ ਜੀ।
ਜੈ ਭੀਮ, ਜੈ ਭਾਰਤ। ਔਰ ਦੇਰ ਰਾਤ ਦੀ ਮਾਫੀ ਹੈ, ਮੌਸਮ ਵੀ ਖਰਾਬ ਸੀਗਾ ਔਰ ਸੰਗਠਨ ਬਾਰੇ ਬਹੁਤ ਕੁਝ ਓਮ ਪ੍ਰਕਾਸ਼ ਜੀ ਨੇ, ਹੈਪੀ ਭਗਤ ਜੀ ਨੇ, ਜਸਪਾਲ ਸਿੰਘ ਮੱਟੂ ਜੀ ਨੇ ਦੱਸਿਆ। ਪਰ ਉਸ ਤੋਂ ਪਹਿਲੇ ਮੈਂ ਸਭ ਤੋਂ ਪਹਿਲੇ ਅੱਜ ਨੀਲਮ ਕੁਮਾਰੀ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਉਸ ਸੰਗਠਨ 'ਚ ਜੁੜੇ ਜਾ ਰਹੇ। ਇੱਕ ਵਾਰ ਜ਼ੋਰਦਾਰ ਤਾਲੀਆਂ ਨਾਲ। ਵਿਸ਼ੇਸ਼ ਤੌਰ ਤੇ ਸਮਾਂ ਕੱਢ ਕੇ ਆਏ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਸਾਡੇ ਰੀਟਾ ਪ੍ਰਧਾਨ ਜੀ, ਮੈਡਮ ਕਮਲੇਸ਼ ਜੀ ਪ੍ਰਧਾਨ ਜੀ, ਸੁਨੀਤਾ ਪ੍ਰਧਾਨ ਜੀ ਔਰ ਉਹਦੇ ਬਾਅਦ ਚੋਂ ਸਾਡੇ ਪੀਟਰ ਪ੍ਰਧਾਨ ਜੀ, ਰਾਜੂ ਜੀ ਜੋ ਸਾਡੇ ਜ਼ਿਲ੍ਹਾ ਉਪ ਪ੍ਰਧਾਨ ਔਰ ਜਿਨ੍ਹਾਂ ਨੂੰ ਅਸੀਂ ਜਲਦੀ ਇੰਪਲਾਈ ਸੈੱਲ ਦਾ ਚੇਅਰਮੈਨ ਲਗਾਉਣ ਜਾ ਰਹੇ ਪੰਜਾਬ ਦਾ, ਇਹ ਵੀ ਜਲਦੀ ਨਿਯੁਕਤੀ ਹੋਏਗੀ, ਉਹਨਾਂ ਦਾ ਵੀ ਬਹੁਤ ਬਹੁਤ ਸਵਾਗਤ। ਰਮੇਸ਼ ਗਿੱਲ ਜੀ, ਉਹਨਾਂ ਦਾ ਵੀ ਬਹੁਤ ਸਵਾਗਤ ਹੈ। ਸਾਡੇ ਯੁਵਾ ਨੇਤਾ ਸੈਮ ਕਲਿਆਣ ਜੀ, ਯੁਵਾ ਨੇਤਾ ਸੰਧੂ ਸਾਹਿਬ ਔਰ ਸਾਡੇ ਸਾਰਿਆਂ ਦੀ ਰਹਿਬਨਾਈ ਕਰਦੇ ਹੋਏ ਔਰ ਸਾਰਿਆਂ ਨੂੰ ਚੰਗੇ ਵਿਚਾਰ ਦਿੰਦੇ ਹੋਏ ਸਾਡੇ ਮੁੱਖ ਸਲਾਹਕਾਰ ਪੰਜਾਬ ਉਸਤਾਦ ਨਰਿੰਦਰ ਸਿੰਘ ਜੀ, ਨਰਿੰਦਰ ਜੀ, ਉਹਨਾਂ ਦਾ ਵੀ ਬਹੁਤ ਬਹੁਤ ਸਵਾਗਤ ਹੈ। ਜ਼ਿਲ੍ਹਾ ਯੂਥ ਵਾਈਸ ਪ੍ਰਾਈਮ ਬਹੁਤ ਹੀ ਜੋਸ਼ੀਲੇ ਔਰ ਸੇਵਾਦਾਰ ਸਤਨਾਮ ਸਿੰਘ ਜੀ ਸਾਡੇ, ਵਿਸ਼ੇਸ਼ ਤੌਰ ਤੇ ਮੀਡੀਆ ਦੇ ਸਾਥੀਆਂ ਨੂੰ। ਤੋ ਸਾਥੀਓ, ਸੰਗਠਨ ਦੀਆਂ ਦੋ ਚਾਰ ਗੱਲਾਂ ਮੈਂ ਇਨ ਸ਼ਾਰਟ ਹੀ ਦੱਸਣਾ ਚਾਹਾਂਗਾ। ਸੰਗਠਨ ਦਾ ਪਹਿਲਾ ਕੰਮ ਆ ਕਿ ਬਿਨਾਂ ਕਿਸੇ ਜਾਤ ਪਾਤ, ਬਿਨਾਂ ਧਰਮ ਤੋਂ ਮਾਨਵਤਾ ਦੀ ਸੇਵਾ ਕਰਨੀ। ਸਾਡਾ ਸਭ ਤੋਂ ਵੱਡਾ ਜਿਹੜਾ ਕੰਮ ਆ, ਉਹ ਮਾਨਵਤਾ ਦੀ ਸੇਵਾ ਆ। ਜਦੋਂ ਕਿਸੇ ਦੇ ਸੱਟ ਲੱਗ ਜਾਂਦੀ ਆ, ਆਪਰੇਸ਼ਨ ਹੁੰਦਾ, ਉਹਨੂੰ ਖੂਨ ਚਾਹੀਦਾ ਹੁੰਦਾ, ਉੱਥੇ ਇਹ ਨਹੀਂ ਪੁੱਛਦੇ ਕਿਹੜੀ ਜਾਤੀ ਦਾ ਖੂਨ ਹੈ। ਉੱਥੇ ਤਾਂ ਲੋੜ ਹੁੰਦੀ ਬਸ ਖੂਨ ਦੀ ਵੀ ਦੇ ਦਿਓ ਬਸ। ਤੋਂ ਪਹਿਲਾ ਕੰਮ ਇਹ ਹੈ। ਦੂਜਾ, ਜਦੋਂ ਸੰਸਕਾਰ ਹੁੰਦਾ ਆਪਾਂ ਦੇਖਦੇ ਆ, ਉੱਥੇ ਇਹ ਨਹੀਂ ਦੇਖਿਆ ਜਾਂਦਾ ਇਹ ਥੜੀ ਤੇ ਜਿੱਥੇ ਐਂਡ ਤੇ ਲੋਕਾਂ ਨੇ ਜਾਣਾ, ਇਹ ਕਿਹੜੀ ਜਾਤੀ ਦੀ ਥੜੀ ਹੈ। ਤੋ ਸਾਡਾ ਕੰਮ ਆ ਮਾਨਵਤਾ ਦੀ ਸੇਵਾ ਕਰਨੀ, ਗਰੀਬ ਪਰਿਵਾਰ ਦੀ ਬੱਚਿਆਂ ਦੀ ਆਪਾਂ ਸ਼ਾਦੀਆਂ ਕਰਾਉਣੀਆਂ, ਬੱਚੇ ਪੜ੍ਹਾਉਣੇ ਆ।
ਲੋਕਾਂ ਨੂੰ ਨਸ਼ੇ ਦੇ ਪ੍ਰਤੀ ਅਵੇਅਰ ਕਰਨਾ, ਲੋਕਾਂ ਨੂੰ ਜਾਗਰਿਤ ਕਰਨਾ, ਬੱਚੇ ਪੜ੍ਹਾਓ, ਲੋਕਾਂ ਨੂੰ ਕੁਰੀਤੀਆਂ ਤੋਂ ਦੂਰ ਕਰਨਾ, ਕਿਤੇ ਕਿਸੇ ਨਾਲ ਭ੍ਰਸ਼ਟਾਚਾਰ ਹੋ ਰਿਹਾ, ਧੱਕਾ ਹੋ ਰਿਹਾ, ਉਹਦੀ ਮਦਦ ਕਰਨੀ, ਉਹਦੇ ਨਾਲ ਖਲੋ ਜਾਣਾ ਚੱਟਾਨ ਬਣ ਕੇ। ਜਿੱਥੇ ਪ੍ਰਸ਼ਾਸਨ ਦੇ ਵਿੱਚ, ਅਫਸਰਸ਼ਾਹੀ ਦਫ਼ਤਰਾਂ 'ਚ ਗਰੀਬ ਲੋਕਾਂ ਨਾਲ ਧੱਕਾ ਹੋਵੇ, ਉੱਥੇ ਉਹਨਾਂ ਦੀ ਆਵਾਜ਼ ਬਣ ਕੇ ਖੜੇ ਹੋ ਕੇ ਉਹਨਾਂ ਨੂੰ ਹੱਕ ਦਿਵਾਉਣ ਦਾ ਕੰਮ ਕਰਨਾ। ਬੀਤੇ ਦਿਨੀ ਇੱਕ ਫਿਲਮ ਰਿਲੀਜ਼ ਹੋਣ ਜਾ ਰਹੀ ਹੈ। ਅੱਜ ਸਾਥੀ ਆ, ਪੱਤਰਕਾਰ ਸਾਥੀ ਵੀ ਸਵਾਲ ਕਰਦੇ ਪਏ ਸੀ, ਕੰਗਣਾ ਰਣਾਵਤ ਜਿਹੜੀ ਆ, ਉਹਨੇ ਕੁਝ ਭੱਦੀ ਸ਼ਬਦਾਵਲੀ ਪੰਜਾਬ ਦੇ ਲੋਕਾਂ ਬਾਰੇ ਕਹੀ ਹੈ। ਮੈਂ ਦੱਸਣਾ ਚਾਹੁੰਦਾ ਕਿ ਉਹ ਪੰਜਾਬ ਦੇ ਲੋਕ ਨੇ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਆਪਣੇ ਸੀਸ ਤਲੀ ਤੇ ਰੱਖ ਕੇ ਸੀਸ ਕੁਰਬਾਨ ਕੀਤੇ। ਇਹ ਉਹੀ ਪੰਜਾਬੀ ਨੇ ਜਿਸ ਵੇਲੇ ਲੌਂਗਾਂ ਵਾਲੇ ਤੋਂ ਪਾਕਿਸਤਾਨ ਨੇ ਹਮਲਾ ਕੀਤਾ, ਇੱਕ ਸੌ ਵੀਹ ਜਵਾਨਾਂ ਨੇ ਮੋਰਚਾ ਲਾ ਕੇ ਪਾਕਿਸਤਾਨ ਦੇ ਨਾਸਾਂ 'ਚੋਂ ਧੂੰਆਂ ਕੱਢਣ ਦਾ ਕੰਮ ਕੀਤਾ। ਇਹ ਉਹ ਪੰਜਾਬੀ ਲੋਕ ਨੇ ਜਿਨ੍ਹਾਂ ਨੇ ਦੇਸ਼ ਨੂੰ ਖੇਡਾਂ ਵਿੱਚ ਉੱਪਰ ਚੱਕਿਆ, ਸਰਦਾਰ ਮਿਲਖਾ ਸਿੰਘ, ਜਿਹਨੂੰ ਫਲਾਈਂਗ ਸਿੱਖ ਕਿਹਾ ਜਾਂਦਾ ਹੈ। ਇਹ ਉਹ ਅੰਮ੍ਰਿਤਸਰ ਦੀ ਧਰਤੀ ਹੈ ਪੰਜਾਬ ਦੀ, ਜਿੱਥੇ ਰੁਸਤਮ ਹਿੰਦ ਪੈਦਾ ਹੋਇਆ, ਜਿਹਦਾ ਭਲਵਾਨੀ ਚ ਨਾਮ ਸੀ। ਮੈਂ ਹੋਰ ਵੀ ਉਪਲਬਧੀਆਂ ਗਿਣਾਉਣ ਲੱਗਾ। ਅੱਜ ਆਰਮੀ 'ਚ ਵੱਡੇ ਤੋਂ ਵੱਡੇ ਅਹੁਦੇ ਤੇ ਕਰਨੈਲ ਜਰਨੈਲ ਦੇਖ ਲਈਏ, ਨੇਵੀ 'ਚ ਦੇਖ ਲਈਏ, ਅੱਜ ਫੋਰਨ ਦਾ ਜਿਹੜਾ ਸਭ ਤੋਂ ਵੱਡਾ ਅਦਾਰਾ ਆ, ਜਿਹਨੂੰ ਵਰਲਡ ਬੈਂਕ ਕਹਿੰਦੇ ਆ, ਉੱਤੇ ਵੀ ਪੰਜਾਬੀ ਜਿਹੜਾ ਆ ਹੁਕਮਰਾਨ ਬੈਠਾ। ਕੋਈ ਵੀ ਅਦਾਰੇ ਦੀ ਗੱਲ ਕਰ ਲਈਏ, ਜਿੱਥੇ ਜਿੱਥੇ ਪੰਜਾਬੀਆਂ ਨੇ ਦੇਸ਼ ਦਾ ਨਾਮ ਉੱਤੇ ਚੱਕਣ ਦਾ ਕੰਮ ਕੀਤਾ, ਉੱਥੇ ਇਹੋ ਜਿਹੇ ਫਿਲਮ ਇੰਡਸਟਰੀ ਦੇ ਲੋਕ ਜਿਨ੍ਹਾਂ ਦਾ ਕੰਮ ਨੱਚਣਾ, ਗਾਣਾ ਵਜਾਉਣਾ, ਉਹ ਸਾਡੇ ਲੋਕਾਂ ਨੂੰ, ਸਾਡੇ ਕਿਸਾਨਾਂ ਬਾਰੇ ਜੇ ਕੋਈ ਗੱਲ ਕਰੇਗਾ, ਉਹਦਾ ਮੂੰਹ ਤੋੜ ਜਵਾਬ ਦਿੱਤਾ ਜਾਏਗਾ। ਤੋਂ ਮੈਂ ਸਮਾਂ ਜਿਹੜਾ ਆ ਬਹੁਤ ਜ਼ਿਆਦਾ ਹੋ ਗਿਆ। ਮੈਂ ਵਿਸ਼ਵਾਸ ਦਿਵਾਉਂਦਾ ਆ ਭੈਣ ਨੀਲਮ ਕੁਮਾਰੀ ਜੀ ਨੂੰ, ਅੱਜ ਜਿੱਥੇ ਇਹਨਾਂ ਨੂੰ ਪ੍ਰਧਾਨ ਬਣਾ ਕੇ ਸੰਗਠਨ ਦੀ ਸ਼ਕਤੀ ਦਿੱਤੀ ਜਾ ਰਹੀ ਆ, ਉੱਥੇ ਇਹ ਵਾਅਦਾ ਕਰਦੇ ਆ ਕਿ ਜਿੱਥੇ ਕਦੇ ਵੀ ਇਹ ਮੈਦਾਨ 'ਚ ਉਤਰਨਗੇ, ਪੂਰਾ ਪੰਜਾਬ ਨਹੀਂ, ਸੱਤ ਸਟੇਟਾਂ 'ਚ ਜਿੱਥੇ ਸੰਗਠਨ ਦੇ ਲੋਕ ਕੰਮ ਕਰਦੇ ਨੇ, ਇਹਨਾਂ ਦੇ ਮਗਰ ਇਹਨਾਂ ਦੀ ਆਵਾਜ਼ ਬਣ ਕੇ ਖੜੇ ਹੋ ਜਾਣਗੇ ਤੇ ਜਿੱਤ ਲੋਕਾਂ ਦੀ ਹੋਏਗੀ। ਮੈਂ ਵਿਸ਼ਵਾਸ ਦਿਵਾਉਣਾ, ਲੋਕਾਂ ਦੇ ਹੱਕ ਦੀ ਗੱਲ ਕਰਨਗੇ। ਨਾਰੀ ਸ਼ਕਤੀ ਜਿਹੜੀ ਆ, ਇਸ ਤੋਂ ਉੱਪਰ ਮੈਂ ਸਮਝਦਾ ਕੋਈ ਸ਼ਕਤੀ ਨਹੀਂ। ਔਰ ਮੈਂ ਪ੍ਰਣਾਮ ਕਰਦਾ ਉਹਨਾਂ ਸਾਰੀਆਂ ਨਾਰੀਆਂ ਨੂੰ ਜਿਨ੍ਹਾਂ ਨੇ ਸੰਗਠਨ ਦੇ ਵਿੱਚ ਜੁੜ ਕੇ ਇਹਨੂੰ ਹੋਰ ਵੀ ਸੇਧ ਦੇਣ ਦਾ ਕੰਮ ਕੀਤਾ। ਧੰਨਵਾਦੀ ਹਾਂ ਸਾਡੇ ਪੰਜਾਬ ਪ੍ਰਧਾਨ ਓਬੀਸੀ ਸੈੱਲ ਸਾਥੀ ਅਮਿਤ ਜੀ ਦਾ, ਜਿਨ੍ਹਾਂ ਨੇ ਅੱਜ ਭੈਣ ਨੀਲਮ ਕੁਮਾਰੀ ਨੂੰ ਸੰਗਠਨ 'ਚ ਜੋੜ ਕੇ ਸੰਗਠਨ ਨੂੰ ਹੋਰ ਮਜ਼ਬੂਤ ਕਰਨ ਦਾ ਕੰਮ ਕੀਤਾ।
ਔਰ ਮੈਂ ਅੱਜ ਇਹ ਵੀ ਦੱਸਣਾ ਚਾਹਨਾ, ਜਲਦੀ ਹੀ ਅਸੀਂ ਸੰਗਠਨ ਵੱਲੋਂ ਇੱਕ ਫ੍ਰੀ ਆਈਲੈਟਸ ਪ੍ਰੋਗਰਾਮ ਚਲਾਉਣ ਦੀ ਕੰਮ ਕਰਨ ਜਾ ਰਹੇ ਹਾਂ, ਜਿੱਥੇ ਗਰੀਬ ਪਰਿਵਾਰ ਦੀ ਬੱਚੀਆਂ ਔਰ ਲੜਕੀਆਂ ਨੂੰ ਫ੍ਰੀ ਆਈਲੈਟਸ ਕਰਾਈ ਜਾਏਗੀ, ਜਿਹਦੇ ਨਾਲ ਕਿ ਉਹ ਬੱਚੀ ਜੇ ਪੜ੍ਹ ਕੇ ਬਾਹਰ ਜਾਏਗੀ ਤੇ ਦੋਨਾਂ ਪਰਿਵਾਰਾਂ ਦਾ ਜਿਹੜਾ ਆ ਉਹ ਕੱਦ ਉੱਚਾ ਹੋਏਗਾ।
ਜੈ ਭੀਮ, ਜੈ ਭਾਰਤ। ਮੈਂ ਰਾਣੀ ਗਿੱਲ। ਅੱਜ ਜੋ ਸਾਡੇ ਭੈਣ ਜੀ ਸੁਨੀਤਾ ਜੀ ਨੂੰ ਜ਼ਿੰਮੇਵਾਰੀ ਦਿੱਤੀ ਗਈ ਆ, ਬਹੁਤ ਮਾਣ ਸਨਮਾਨ ਦੇ ਨਾਲ ਸਾਨੂੰ ਆਸ ਆ ਕਿ ਉਹ ਆਪਣੀ ਜ਼ਿੰਮੇਵਾਰੀ ਬਹੁਤ ਵਧੀਆ ਨਿਭਾਏਗੀ, ਕਿ ਸਾਨੂੰ ਉਹਦੇ 'ਤੇ ਬਹੁਤ ਯਕੀਨ ਆ। ਅਸੀਂ ਯਕੀਨ ਕਰਕੇ ਉਹਨਾਂ ਨੂੰ ਅੱਗੇ ਲੈ ਕੇ ਚੱਲੇ ਹਾਂ। ਅਤੇ ਅਸੀਂ ਇਸ ਆਪਣੇ ਜੋ ਪਰਿਵਾਰ ਦੇ ਲੇਡੀਜ਼ ਭੈਣਾਂ ਨੇ ਅਤੇ ਜੋ ਮੇਰੇ ਵੀਰ ਜੈਂਟਸ ਆ, ਉਹਨਾਂ ਨੂੰ ਇਹੋ ਕਹਿਣਾ ਚਾਹੁੰਦੇ ਕਿ ਜੋ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਨੇ ਜੋ ਸਾਨੂੰ ਉਹਨਾਂ ਨੇ ਅਧਿਕਾਰ ਦਿੱਤੇ ਆ, ਉਹਨਾਂ ਨੇ ਬਹੁਤ ਵਧੀਆ ਲੇਡੀਜ਼ ਨੂੰ ਲੈ ਕੇ ਦਿੱਤੇ ਆ, ਕਿ ਜੋ ਉਹਨਾਂ ਨੇ ਰੀੜ੍ਹ ਦੀ ਹੱਡੀ ਜਿਹੜੀ ਆ ਸਾਡੀ ਬਹੁਤ ਤਾਕਤਵਰ ਕਰ ਦਿੱਤੀ ਸੀ, ਅਤੇ ਅਸੀਂ ਉਹਨਾਂ ਨੂੰ ਲੈ ਕੇ ਅਤੇ ਬਹੁਤ ਵੱਧ ਤੋਂ ਵੱਧ ਜ਼ਿਲ੍ਹਿਆਂ ਜ਼ਿਲ੍ਹਿਆਂ ਦੇ ਵਿੱਚ ਅਤੇ ਚੁੱਲ੍ਹੇ ਪੱਧਰਾਂ ਦੇ ਵਿੱਚ ਸਾਡਾ ਫਰਜ਼ ਆ ਕਿ ਜਾ ਕੇ ਅਤੇ ਅਸੀਂ ਆਪਣਾ ਅਧਿਕਾਰ ਜੋ ਸਾਨੂੰ ਬਾਬਾ ਸਾਹਿਬ ਨੇ ਦਿੱਤਾ, ਉਹਨੂੰ ਆਪਾਂ ਲੈ ਕੇ ਚੱਲਣਾ ਵਾ, ਅਤੇ ਬਾਬਾ ਸਾਹਿਬ ਦਾ ਨਾਮ ਜਿਹੜਾ ਵਾ ਕਿ ਸਦਾ ਹੀ ਰੋਸ਼ਨ ਰਹੇਗਾ ਅਤੇ ਰੋਸ਼ਨ ਰੱਖਾਂਗੇ, ਕਿ ਸਾਨੂੰ ਉਹਨਾਂ ਨੇ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਜਿਹੜੀਆਂ ਦਿੱਤੀਆਂ ਸੀ ਲੇਡੀਜ਼ ਨੂੰ, ਸਾਡਾ ਫਰਜ਼ ਆ ਕਿ ਉਹਨਾਂ ਦੇ ਨਾਮ ਨੂੰ ਅਸੀਂ ਉੱਚਾ ਕਰਕੇ ਰੱਖਣਾ ਅਤੇ ਕਰਕੇ ਰੱਖਾਂਗੇ। ਮੈਂ ਇੰਨੀਆਂ ਗੱਲਾਂ ਕਰਦੀ ਹੋਈ ਸਮਾਂ ਦੇ ਇਜਾਜ਼ਤ ਹਾਂ। ਜੈ ਭੀਮ, ਜੈ ਭਾਰਤ।